ਕੰਚਨਪ੍ਰੀਤ ਦੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੰਚਨਪ੍ਰੀਤ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਦਰਅਸਲ ਅੰਮ੍ਰਿਤਸਰ ਦੀ ਇੱਕ ਲੋਕਲ ਕੋਰਟ ਦੇ ਵਿੱਚ ਇੱਕ FIR ਦਰਜ ਕੀਤੀ ਗਈ ਸੀ, ਉਸ ਨੂੰ ਲੈ ਕੇ ਸੁਣਵਾਈ ਹੋਈ ਹੈ। ਦਰਅਸਲ FIR ਸੀਗੀ ਕਿ ਕੰਚਨਪ੍ਰੀਤ ਵੱਲੋਂ ਜਿਹੜਾ ਭਾਰਤ ਦੇ ਵਿੱਚ ਉਹ ਦਾਖਲ ਹੋਈ ਹੈ, ਉਹ ਇਲੀਗਲ ਤਰੀਕੇ ਨਾਲ ਹੋਈ ਹੈ, ਯਾਨੀ ਕਿ ਜਿਹੜੀ ਪਰਮਿਸ਼ਨਾਂ ਨੂੰ ਲੈ ਕੇ ਕੁਝ ਗੜਬੜ ਦੀ ਗੱਲ ਇੱਥੇ ਕਹੀ ਗਈ ਸੀ। ਇੱਕ ਮਾਮਲਾ ਜਿਹੜਾ ਸੀਗਾ ਜਿਸ ਨੂੰ ਲੈ ਕੇ ਇੱਕ FIR ਦਰਜ ਕੀਤੀ ਗਈ ਸੀ। ਹਾਲਾਂਕਿ ਇਸ ਪੂਰੇ FIR ਨੂੰ ਲੈ ਕੇ ਐਂਟੀਸਿਪੇਟਰੀ ਬੇਲ ਪਟੀਸ਼ਨ ਜਿਹੜੀ ਹੈ ਉਹ ਕੰਚਨਪ੍ਰੀਤ ਵੱਲੋਂ ਕੋਰਟ 'ਚ ਦਾਖਲ ਕੀਤੀ ਗਈ ਸੀ, ਪਰ ਜੋ ਹੁਣ ਜਾਣਕਾਰੀ ਮਿਲ ਪਾ ਰਹੀ ਹੈ ਕਿ ਅਦਾਲਤ ਤੋਂ ਕੰਚਨਪ੍ਰੀਤ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਐਂਟੀਸਿਪੇਟਰੀ ਬੇਲ ਦੀ ਪਟੀਸ਼ਨ ਜਿਹੜੀ ਹੈ ਕੋਰਟ ਵੱਲੋਂ ਖਾਰਜ ਕਰ ਦਿੱਤੀ ਗਈ ਹੈ। ਦਰਅਸਲ ਇੱਕ ਲੋਕਲ ਕੋਰਟ ਨੇ ਇਹ ਜਿਹੜੀ ਪਟੀਸ਼ਨ ਹੈ ਐਂਟੀਸਿਪੇਟਰੀ ਬੇਲ ਵਾਲੀ, ਉਹ ਖਾਰਜ ਕੀਤੀ ਹੈ ਕੰਚਨਪ੍ਰੀਤ ਕੌਰ ਦੀ, ਜੋ ਕਿ ਮਜੀਠਾ ਦੇ ਵਿੱਚ ਇੱਕ ਕੇਸ ਦਰਜ ਕੀਤਾ ਗਿਆ ਸੀ ਕਿ ਭਾਰਤ ਦੇ ਵਿੱਚ ਇਲੀਗਲ ਤਰੀਕੇ ਨਾਲ ਵਾਇਆ ਨੇਪਾਲ ਫਰਜ਼ੀ ਕਾਗਜ਼ਾਤ ਦੇ ਜ਼ਰੀਏ ਕੰਚਨਪ੍ਰੀਤ ਦਾਖਲ ਹੋਈ ਹੈ। ਇਸ ਨੂੰ ਲੈ ਕੇ ਇੱਕ FIR ਜਿਹੜੀ ਹੈ ਉਹ ਮਜੀਠਾ ਥਾਣੇ ਦੇ ਵਿੱਚ ਦਰਜ ਕੀਤੀ ਗਈ ਸੀ, ਜਿਸ ਨੂੰ ਲੈ ਕੇ ਐਂਟੀਸਿਪੇਟਰੀ ਬੇਲ ਕੋਰਟ ਨੇ ਖਾਰਜ ਕਰ ਦਿੱਤੀ ਹੈ। ਸੋ ਦੱਸ ਦਈਏ ਕਿ ਕੰਚਨਪ੍ਰੀਤ ਕੌਰ ਜਿਹੜੀ ਕਿ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਦੀ ਬੇਟੀ ਹੈ ਔਰ ਲਗਾਤਾਰ ਇਲਜ਼ਾਮ ਲੱਗੇ ਸੀ ਕਿ ਗੈਂਗਸਟਰ ਅੰਮ੍ਰਿਤਪਾਲ ਸਿੰਘ ਬਾਠ ਦੀ ਪਤਨੀ ਹੈ, ਔਰ ਇਸ ਨੂੰ ਲੈ ਕੇ ਇਹ ਵੀ ਜਾਣਕਾਰੀ ਸੀ ਕਿ ਇੱਕ FIR number 144 ਜੋ ਕਿ 8 ਨਵੰਬਰ 2025 ਨੂੰ ਸੈਕਸ਼ਨ 318 BNS ਦਾ 20(1), 24B ਤੇ ਇਮੀਗ੍ਰੇਸ਼ਨ ਐਂਡ ਫੋਰਨ ਐਕਟ 2025 ਦੇ ਤਹਿਤ ਕੀਤੀ ਗਈ ਸੀ ਔਰ ਜਾਂਚ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਸੀ ਕਿ ਬਹੁਤ ਸਾਰੇ ਤੱਥ ਨੇ ਜਿਹੜੇ ਕਿ ਲੁਕੋਏ ਗਏ ਨੇ ਕਾਗਜ਼ਾਂ ਦੇ ਵਿੱਚ, ਜਿਸ ਕਰਕੇ ਹੋਰ ਸੈਕਸ਼ਨ 336(2), 336(3), 337, 338, 339, 340 ਔਰ BNS ਦਾ 12(1) AB, ਇਹ ਜਿਹੜਾ ਪਾਸਪੋਰਟ ਐਕਟ ਦਾ ਉਹ ਵੀ ਲਾਇਆ ਗਿਆ। ਸੋ ਕੋਰਟ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਸੁਣਵਾਈ ਕੀਤੀ ਤੇ ਜੱਜ ਪਰਿੰਦਰ ਸਿੰਘ ਨੇ ਕਿਹਾ ਕਿ ਇੰਟਰਿਮ ਐਂਟੀਸਿਪੇਟਰੀ ਬੇਲ ਜਿਹੜੀ ਹੈ ਉਹ ਇੱਕ ਪਹਿਲਾਂ ਹੀ ਅਸੀਂ ਕੰਚਨਪ੍ਰੀਤ ਨੂੰ ਦੇ ਚੁੱਕੇ ਹਾਂ, ਪਰ ਨਾਲ ਦੇ ਨਾਲ ਉਸ ਇਨਵੈਸਟੀਗੇਸ਼ਨ ਦੇ ਵਿੱਚ ਉਹ 28 ਤਰੀਕ ਨੂੰ ਸ਼ਾਮਲ ਵੀ ਹੋਈ ਸੀ, ਪਰ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਸ ਜਾਂਚ ਦੇ ਵਿੱਚ ਕੋਆਪਰੇਟ ਨਹੀਂ ਕੀਤਾ ਗਿਆ ਸੀ ਔਰ ਇਸ ਕਰਕੇ ਜਿਹੜੀ ਇੱਕ ਹੋਰ ਬੇਲ ਦੀ ਐਂਟੀਸਿਪੇਟਰੀ ਪਟੀਸ਼ਨ ਪਾਈ ਗਈ ਸੀ 23 ਦਸੰਬਰ ਨੂੰ, ਉਹ ਵੀ ਖਾਰਜ ਕਰ ਦਿੱਤੀ ਗਈ ਹੈ। ਅਕੋਰਡਿੰਗ ਦਾ FIR ਜਿਹੜਾ ਹੈ ਕਿ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਕੰਚਨਪ੍ਰੀਤ ਭਾਰਤ ਦੇ ਵਿੱਚ ਦਾਖਲ ਹੋਈ ਸੀ ਵਾਇਆ UAE ਤੇ ਨੇਪਾਲ ਔਰ ਉਸ ਤੋਂ ਬਾਅਦ ਉਹ ਭਾਰਤ ਦੇ ਵਿੱਚ ਦਾਖਲ ਹੋਈ ਸੀ ਔਰ ਕੁਝ ਕਾਗਜ਼ਾਤ ਅੰਮ੍ਰਿਤਪਾਲ ਸਿੰਘ ਚੂੰਕਿ ਉਹਦੇ ਪਤੀ ਦਾ ਨਾਮ ਹੈ, ਪਰ ਉਹ ਕਾਗਜ਼ਾਤ ਦੇ ਵਿੱਚ ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਹਰਪ੍ਰੀਤ ਸਿੰਘ ਨਾਮ ਲਿਖਿਆ ਗਿਆ ਸੀ। ਹਾਲਾਂਕਿ ਆਪਣੇ ਤਰਕਾਂ ਦੇ ਵਿੱਚ ਕੰਚਨਪ੍ਰੀਤ ਨੇ ਕਿਹਾ ਸੀ ਇੱਕੋ ਨਾਮ ਨੇ, ਇੱਕੋ ਸ਼ਖਸ ਦਾ ਨਾਮ ਹੈ, ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ, ਪਰ ਉਹ ਸੈਟੀਸਫੈਕਟਰੀ ਜਵਾਬ ਜਿਹੜਾ ਸੀ ਉਹ ਕੁੱਲ ਮਿਲਾ ਕੇ ਨਿਕਲ ਕੇ ਨਹੀਂ ਸਾਹਮਣੇ ਆਇਆ, ਜਿਸ ਕਰਕੇ ਹੁਣ ਐਂਟੀਸਿਪੇਟਰੀ ਬੇਲ ਦੇ ਲਈ ਜਦੋਂ FIR ਹੋ ਗਈ, ਉਸ ਤੋਂ ਬਾਅਦ ਐਂਟੀਸਿਪੇਟਰੀ ਬੇਲ ਲਈ ਅਪਲਾਈ ਕੀਤਾ ਗਿਆ ਸੀ, ਪਰ ਹੁਣ ਕੋਰਟ ਨੇ ਐਂਟੀਸਿਪੇਟਰੀ ਬੇਲ ਦੇਣ ਤੋਂ ਮਨਾ ਕਰ ਦਿੱਤਾ ਹੈ ਔਰ ਹੁਣ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੋਈ ਵੱਡੀ ਕਾਰਵਾਈ ਜਿਹੜੀ ਹੈ ਕੰਚਨਪ੍ਰੀਤ ਤੇ ਹੋ ਸਕਦੀ ਹੈ ਜਾਂ ਕਹਿ ਲਈਏ ਕਿ ਮੁਸ਼ਕਲਾਂ ਕੰਚਨਪ੍ਰੀਤ ਦੀਆਂ ਇਸ ਪੂਰੇ ਮਾਮਲੇ ਨੂੰ ਲੈ ਕੇ ਵੱਧਦੀਆਂ ਨਜ਼ਰ ਆ ਸਕਦੀਆਂ ਨੇ।